ਪੰਜਾਬ ਦੇ ਹੀ ਇੱਕ ਲੋਕ ਸਭਾ ਮੈਂਬਰ ਨੇ ਆਪਣੇ ਪੰਜਾਬ ਤੋਂ ਹੀ ਲੋਕ ਸਭਾ ਮੈਂਬਰ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ। ਖਾਲਿਸਤਾਨੀ ਦੱਸਿਆ ਹੈ ਅੰਮ੍ਰਿਤਪਾਲ ਸਿੰਘ, ਜੋ ਕਿ ਕਿਸਾਨ ਨਹੀਂ ਹੈ, ਖਾਲਿਸਤਾਨੀ ਹੈ, ਦੇਸ਼ ਦਾ ਦੁਸ਼ਮਣ ਹੈ, ਦੇਸ਼ ਧਰੋਹੀ ਹੈ। ਸੋ ਇਹ ਇਲਜ਼ਾਮ ਲਾਏ ਨੇ ਜੋ ਕਿ ਲੋਕ ਸਭਾ ਚੋਣ ਹਾਰੇ ਹੋਏ ਔਰ ਬੀਜੇਪੀ ਵੱਲੋਂ ਮੰਤਰੀ ਬਣਾਏ ਗਏ Ravneet Singh Bittu ਨੇ। Ravneet Singh Bittu ਨੇ ਹੋਰ ਵੀ ਵੱਡੇ ਇਲਜ਼ਾਮ ਲਾਏ ਨੇ ਪੰਜਾਬ ਸਰਕਾਰ ਔਰ ਪੰਜਾਬ ਦੇ ਲੋਕ ਸਭਾ ਮੈਂਬਰਾਂ ਦੇ ਉੱਪਰ ਵੀ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਲੋਕ ਸਭਾ 'ਚੋਂ ਬਜਟ ਦੇ ਦੌਰਾਨ ਪੰਜਾਬ ਤੋਂ ਕਾਂਗਰਸ ਦੇ ਸੰਸਦ ਮੈਂਬਰ ਚਰਨਜੀਤ ਚੰਨੀ ਨੇ ਕੁਝ ਅਜਿਹਾ ਕਹਿ ਦਿੱਤਾ ਜਿਸ ਨਾਲ ਭਾਜਪਾ ਆਗੂ ਅਤੇ ਮੌਜੂਦਾ ਮੰਤਰੀ Ravneet Singh Bittu ਗੁੱਸੇ ਵਿੱਚ ਆ ਗਏ। ਗੁੱਸੇ ਵਿੱਚ ਆ ਕੇ ਉਹਨਾਂ ਨੇ ਬਹੁਤ ਊਲ ਜਲੂਲ ਬੋਲ ਦਿੱਤਾ। ਕਾਂਗਰਸ ਦਾ ਦੋਸ਼ ਹੈ ਕਿ ਉਹ ਚੰਨੀ ਵੱਲ ਭੱਜ ਪਏ, ਚੰਨੀ ਨਾਲ ਹੱਥੋਂ ਪਾਈ ਹੋਣ ਤੱਕ ਕਹਿੰਦੇ ਬਿੱਟੂ ਆ ਗਏ। ਪਰ ਬਾਅਦ ਵਿੱਚ Ravneet Bittu ਨੇ ਖੁਦ ਦੱਸਿਆ ਕਿ ਉਸ ਨੂੰ ਗੁੱਸਾ ਕਿਉਂ ਆਇਆ। ਉਸ ਨੂੰ ਇੰਨਾ ਗੁੱਸਾ ਪਹਿਲਾਂ ਕਦੇ ਨਹੀਂ ਆਇਆ ਜੋ ਕਿ ਚੰਨੀ ਨੇ ਉਹਨਾਂ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ, ਜਿਸ ਨੂੰ ਲੈ ਕੇ ਉਹ ਗੁੱਸੇ ਵਿੱਚ ਆਏ ਨੇ। ਸੋ ਹੋਇਆ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਲੋਕ ਸਭਾ 'ਚ ਬੋਲ ਰਹੇ ਸਨ, ਫਿਰ ਉਹਨਾਂ ਨੇ Ravneet Bittu ਦੇ ਦਾਦਾ ਤੇ ਇਤਰਾਜ਼ਯੋਗ ਟਿੱਪਣੀ ਕੀਤੀ। Ravneet Bittu ਭੜਕ ਪਏ। ਚੰਨੀ ਨੂੰ ਟੋਕਦੇ ਹੋਏ ਉਹਨਾਂ ਨੇ ਕਿਹਾ ਕਿ ਮੇਰੇ ਦਾਦਾ ਬੇਅੰਤ ਸਿੰਘ ਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ, ਨਾ ਕਿ ਕਾਂਗਰਸ ਲਈ। ਚੰਨੀ ਹਜ਼ਾਰਾਂ ਕਰੋੜਾਂ ਦਾ ਮਾਲਕ ਹੈ। ਕਾਂਗਰਸ ਨੇ ਦੋਸ਼ ਲਾਇਆ ਕਿ ਬਿੱਟੂ ਇੰਨਾ ਨਾਰਾਜ਼ ਕਿਉਂ ਸੀ, ਚੰਨੀ ਵੱਲੋਂ ਕਿਉਂ ਹੱਥੋਂ ਪਾਈ ਕਰਨ ਵਾਸਤੇ ਆਇਆ। ਕਾਂਗਰਸ ਦੇ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਨੇ ਲੋਕ ਸਭਾ ਸਪੀਕਰ ਦੇ ਸਾਹਮਣੇ ਇਹ ਮੁੱਦਾ ਉਠਾਇਆ ਹੈ। ਉਹਨਾਂ ਕਿਹਾ ਕਿ ਕਾਨੂੰਨ ਦੀ ਉਲੰਘਣਾ ਹੋਈ ਹੈ ਸੰਸਦ ਦੇ ਵਿੱਚ, ਜੋ ਕਿ ਹੰਗਾਮਾ ਹੋਇਆ ਜਿਹੜਾ ਕਿ ਚਰਨਜੀਤ ਚੰਨੀ ਦੇ ਵੱਲ ਭੱਜ ਕੇ ਆਇਆ Ravneet Bittu. ਸੋ ਇੱਕ ਮੰਤਰੀ ਭੱਜਦਾ ਹੋਇਆ ਸੰਸਦ ਮੈਂਬਰ ਦੀ ਸੀਟ ਤੇ ਆ ਕੇ ਉਸ ਨੂੰ ਜਿਹੜਾ ਕਿ ਮੰਦਾ ਚੰਗਾ ਬੋਲਿਆ। ਲੋਕ ਸਭਾ ਸਪੀਕਰ ਨੇ ਇਸ ਮੁੱਦੇ ਨੂੰ ਵੇਖਣ ਦੀ ਗੱਲ ਆਖੀ ਹੈ। ਦੂਸਰੇ ਪਾਸੇ ਚੰਨੀ ਨੇ ਲੋਕ ਸਭਾ ਦੇ ਵਿੱਚ ਜਿਹੜੀ ਬਿਆਨਬਾਜ਼ੀ ਕੀਤੀ ਹੈ, ਉਸ ਨੂੰ ਲੈ ਕੇ ਵੀ ਜਿਹੜਾ ਕਿ ਪੂਰਾ ਸਦਨ ਜਿਹੜਾ ਕਿ ਉਹ ਤਾੜੀ ਵਜਾ ਰਿਹਾ ਸੀ ਤੇ ਬੀਜੇਪੀ ਵਾਲੇ ਜਿਹੜੇ ਕਿ ਉਹ ਨਾਰਾਜ਼ ਹੋ ਰਹੇ ਸੀ। ਕਹਿੰਦੇ Ravneet Bittu ਨੇ 18 ਜਿਹੜਾ ਕਿ ਨਿਊਜ਼ ਨਾਲ ਗੱਲਬਾਤ ਕਰਦਿਆਂ ਕਿਹਾ, 18 ਨਿਊਜ਼ ਨਾਲ ਉਹਨਾਂ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਚੰਨੀ ਲੋਕ ਸਭਾ 'ਚ ਗਲਤ ਬਿਆਨਬਾਜ਼ੀ ਕੀਤੀ ਹੈ, ਪੂਰੇ ਸਦਨ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਥੋਂ ਤੱਕ ਕਿਹਾ ਗਿਆ ਕਿ ਸਰਕਾਰ ਨੇ ਚਾਰ ਕਿਸਾਨਾਂ ਤੇ NSA ਲਗਾਇਆ ਹੈ, ਕਿ ਖਾਲਿਸਤਾਨੀ ਅੰਮ੍ਰਿਤਪਾਲ ਸਿੰਘ ਕਿਸਾਨ ਹੈ? ਅੰਮ੍ਰਿਤਪਾਲ ਸਿੰਘ ਸੰਸਦ ਮੈਂਬਰ ਨਹੀਂ, ਦੇਸ਼ ਦਾ ਦੁਸ਼ਮਣ ਹੈ। ਕਾਂਗਰਸ ਦੇ ਸੰਸਦ ਮੈਂਬਰ ਚੰਨੀ ਉਹਨਾਂ ਦਾ ਬਚਾਅ ਕਰਦੇ ਨਜ਼ਰ ਆਏ ਨੇ। ਇਹਨਾਂ ਲੋਕਾਂ ਨੇ ਦੇਸ਼ ਅਤੇ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਅਜਿਹੇ ਲੋਕਾਂ ਤੇ NSA ਜਿਹੜਾ ਲੱਗਿਆ ਹੋਇਆ ਹੈ, ਚੰਨੀ ਉਸ ਨੂੰ ਕਿਸਾਨ ਕਹਿ ਰਿਹਾ ਹੈ। ਸੋ ਅੰਮ੍ਰਿਤਪਾਲ ਦੀ ਵਕਾਲਤ ਕਰਦੇ ਵੀ ਨਜ਼ਰ ਆਏ ਨੇ ਚੰਨੀ, ਜੋ ਕਿ ਇਸ ਤੋਂ ਪਹਿਲਾਂ ਚਰਨ ਚੰਨੀ ਲੋਕ ਸਭਾ ਚੋਣਾਂ ਵਿੱਚ ਖਾਲਿਸਤਾਨੀ ਆਗੂ ਅੰਮ੍ਰਿਤਪਾਲ ਦੀ ਵਕਾਲਤ ਕਰਦੇ ਨਜ਼ਰ ਆਏ।
ਬਜਟ ਤੇ ਬੋਲਦਿਆਂ ਚੰਨੀ ਨੇ ਕਿਹਾ ਕਿ ਭਾਜਪਾ ਐਮਰਜੈਂਸੀ ਦੀ ਗੱਲ ਕਰਦੀ ਏ। 20 ਲੱਖ ਲੋਕਾਂ ਨੇ ਅੰਮ੍ਰਿਤਪਾਲ ਨੂੰ ਸੰਸਦ ਮੈਂਬਰ ਚੁਣਿਆ ਹੈ, ਉਹਨਾਂ ਤੇ NSA ਤਹਿਤ ਜੇਲ੍ਹ ਡੱਕ ਦਿੱਤਾ ਗਿਆ ਹੈ। ਸੋ ਸੰਸਦ ਵਿੱਚ ਬੋਲ ਨਹੀਂ ਸਕਦਾ ਤੇ ਐਮਰਜੈਂਸੀ ਵਰਗੀ ਸਥਿਤੀ ਹੋਰ ਕੀ ਹੋ ਸਕਦੀ ਏ? ਉਹਨਾਂ ਨੇ ਬੋਲਣ ਦੀ ਆਜ਼ਾਦੀ ਜਿਹੜੀ ਉਹ ਖੋਹ ਲਈ ਏ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ। ਸੋ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਆਪਣੇ ਸੰਸਦੀ ਹਲਕੇ ਨੂੰ ਕਿਵੇਂ ਪੇਸ਼ ਕਰਨਗੇ? ਚੰਨੀ ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਇਹ ਵੀ ਕਿਹਾ ਕਿ ਅੰਮ੍ਰਿਤਪਾਲ ਦੀ ਰਿਹਾਈ ਦੀ ਮੰਗ ਵੀ ਕੀਤੀ ਹੈ। ਚਰਨਜੀਤ ਚੰਨੀ ਨੇ ਕਿਹਾ ਕਿ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੇ ਕਾਤਲ, ਉਹਨਾਂ ਦੇ ਪਰਿਵਾਰ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ, ਉਹ ਘਰ ਘਰ ਭਟਕ ਰਹੇ ਹਨ। ਇਹ ਸਭ ਸੁਣ ਕੇ ਭਾਜਪਾ ਦੇ ਸੰਸਦ ਮੈਂਬਰ ਗੁੱਸੇ ਵਿੱਚ ਆ ਗਏ ਅਤੇ ਲੋਕ ਸਭਾ ਵਿੱਚ ਭਾਰੀ ਹੰਗਾਮਾ ਹੋਇਆ ਹੈ, ਜਿਸ ਨੂੰ ਲੈ ਕੇ ਅੱਜ ਚਰਨਜੀਤ ਚੰਨੀ ਤੇ Ravneet Bittu ਆਪਸ ਦੇ ਵਿੱਚ ਉਲਝੇ ਨੇ। ਸੋ Ravneet Bittu ਨੇ ਫਿਰ ਜਿਹੜਾ ਕਿ ਬਿਨਾਂ ਸੋਚੇ ਸਮਝਿਆ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਸੰਸਦ ਮੈਂਬਰ ਨਹੀਂ ਹੈ, ਜੋ ਕਿ ਉਹ ਕਿਸਾਨ ਨਹੀਂ ਹੈ, ਉਹ ਖਾਲਿਸਤਾਨੀ, ਉਹ ਦੇਸ਼ ਧਰੋਹੀ ਹੈ। ਸੋ Ravneet Bittu ਇਹੋ ਜਿਹੇ ਬਿਆਨ ਦਿੰਦੇ ਦਿੰਦੇ ਰਹਿੰਦੇ ਨੇ ਖਾਲਿਸਤਾਨੀਆਂ ਦੇ ਖਿਲਾਫ, ਜੋ ਕਿ ਉਹਨਾਂ ਦੇ ਦਾਦਾ ਜੀ ਦਾ ਜਦੋਂ ਕਤਲ ਹੋਇਆ ਸੀ, ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਕਿ ਮਾਨਸਿਕ ਸੰਤੁਲਨ ਹੈ ਆਪਣਾ, ਉਹ ਕਿਤੇ ਨਾ ਕਿਤੇ ਖੋ ਬੈਠੇ ਨੇ ਆਪਣੇ ਦਾਦਾ ਜੀ ਦੇ ਜਿਹੜੇ ਦੁਖਦਾਈ ਮੌਤ ਦੇ ਵਿੱਚ। ਸੋ ਇਸ ਕਰਕੇ ਉਹਨਾਂ ਨੂੰ ਜਿਹੜਾ ਕਿ ਛੋਟ ਹੈ ਬੋਲਣ ਤੇ। ਉਹ ਜਿਹੜਾ ਰਵਨੀਤ ਸਿੰਘ ਬਿੱਟੂ ਕਿਸਾਨਾਂ ਦੇ ਨਾਲ ਵੀ ਇਸ ਤਰ੍ਹਾਂ ਦੇ ਕਈ ਵਾਰ ਬੋਲ ਜਾਂਦੇ ਨੇ ਔਰ ਅੱਜ ਸੰਸਦ ਵਿੱਚ ਉਹ ਜਿਹੜਾ ਆਪਣੇ ਤੋਂ ਬਾਹਰ ਹੋ ਕੇ ਉਹਨਾਂ ਨੇ ਬੋਲਿਆ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਹੈ ਸੰਸਦ ਮੈਂਬਰ ਬਣਿਆ, ਉਹਨੂੰ ਜਿਹੜਾ ਕਿ ਬਾਹਰ ਨਹੀਂ ਆਉਣ ਦੇਣਾ ਚਾਹੀਦਾ, ਉਹ ਜਿਹੜਾ ਦੇਸ਼ ਧਰੋਹੀ ਹੈ।